ਅੱਜ ਅਸੀਂ ਜਿਸ ਜਗ੍ਹਾ ਤੇ ਪਹੁੰਚੇ ਹਾਂ, ਉਹ ਹੈ ਕਿਸ਼ਨਪੁਰਾ। ਲਗਾਤਾਰ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਮੀਂਹ ਨੇ ਜਿਹੜਾ ਹੈ ਆਫਤ ਜਿਹੜੀ ਹੈ ਮਚਾਈ ਹੋਈ ਹੈ। ਹਰ ਜਗ੍ਹਾ ਜਿਹੜਾ ਹੈ ਮੀਂਹ ਦਾ ਪਾਣੀ ਜਿਹੜਾ ਹੈ ਮਾਰ ਕਰ ਰਿਹਾ ਹੈ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਪਾਣੀ ਜਿਹੜਾ ਹੈ ਉਹਨਾਂ ਦਾ ਜਿਹੜਾ ਜੀਣ ਦੀ ਜਿਹੜੀ ਜੀਵਨ ਸ਼ੈਲੀ ਸੀਗੀ, ਉਸ ਨੂੰ ਇਸਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈ। ਕਦੋਂ ਦਾ ਪਾਣੀ ਜਿਹੜਾ ਹੈ ਇੰਨਾ ਭਰਿਆ ਹੋਇਆ?
ਪਾਣੀ ਤਾਂ ਇੱਥੇ ਹਫ਼ਤੇ ਤੋਂ ਉੱਪਰ ਹੋ ਗਿਆ ਆ, ਮੀਂਹ ਹਟਣ ਨਹੀਂ ਰਿਹਾ। ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੋਕਾਂ ਦਾ ਸਮਾਨ ਇੰਨਾ ਜ਼ਿਆਦਾ ਖਰਾਬ ਹੋ ਰਿਹਾ ਵਾ। ਲੋਕੀ ਕੋਈ ਵਿਚਾਰੇ ਗਰੀਬ ਲੋਕ ਰੋਟੀ ਤੋਂ ਵੀ ਬੈਠੇ ਹੋਏ ਨੇ।
ਰੋਜ਼ ਖਬਰ ਆਉਂਦੀ ਰਹਿੰਦੀ ਹੈ, ਜਲੰਧਰ 'ਚ ਅੰਦਰ ਪਾਣੀ ਆ ਜਾਣਾ, ਪਾਣੀ ਆ ਜਾਣਾ, ਤਾਂ ਹਰ ਵਕਤ ਟੈਨਸ਼ਨ ਹੈ। ਸਾਹਮਣੇ ਘਰ ਉਹ ਅੰਕਲ ਇਕੱਲੇ ਰਹਿੰਦੇ ਆ, ਉਹ ਮੈਨੂੰ ਦੱਸਦੇ ਸੀਗੇ ਉਹਨਾਂ ਦਾ ਲੈਂਟਰ ਹੀ ਡਿੱਗ ਗਿਆ ਪੱਖੇ ਦੇ ਸਮੇਤ ਇਦਾਂ।
ਕੀ ਕੁਝ ਜਿਹੜਾ ਹੈ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ?
ਹਾਂਜੀ, ਮੁਸੀਬਤਾਂ ਤੇ ਹੈਗੀਆਂ ਹੀ ਆ। ਡਰ ਡਰ ਕੇ ਸੋ ਰਹੇ ਆ, ਰਾਤ ਨੂੰ ਸੋ ਨਹੀਂ ਪਾ ਰਹੇ ਕਿ ਪਾਣੀ ਨਾ ਆ ਜਾਵੇ ਯਕਦਮ ਅੰਦਰ।
ਸੀਵਰੇਜ ਦਾ ਜਿਹੜਾ ਪਾਣੀ ਹੈ, ਅ, ਕੀ ਕੋਈ ਪਹਿਲਾਂ ਤੁਸੀਂ ਸ਼ਿਕਾਇਤਾਂ ਕੀਤੀਆਂ ਇਸ ਬਾਰੇ?
ਸ਼ਿਕਾਇਤ ਤਾਂ ਮਤਲਬ ਕਹਿੰਦਾ ਕੋਈ ਫਾਇਦਾ ਵੀ ਨਹੀਂ ਹੈ ਸ਼ਿਕਾਇਤ ਕਰਨ ਦਾ। ਇਹ ਤਾਂ ਸ਼ੁਰੂ ਤੋਂ ਹੀ ਮੇਰੀ ਪਚਵੰਜਾ, ਛਿਆਸਠ ਦੇ ਤਕਰੀਬ ਉਮਰ ਹੋ ਗਈ ਹੈ, ਇਹ ਇਸ ਤਰ੍ਹਾਂ ਹੀ ਚੱਲੀ ਜਾ ਰਿਹਾ ਜੀ।
ਸਤਿ ਸ਼੍ਰੀ ਅਕਾਲ, R P D twenty four ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਨੇਹਾ ਰਲਨ। ਅੱਜ ਅਸੀਂ ਜਿਸ ਜਗ੍ਹਾ ਤੇ ਪਹੁੰਚੇ ਹਾਂ, ਉਹ ਹੈ ਕਿਸ਼ਨਪੁਰਾ। ਕਿਸ਼ਨਪੁਰਾ ਮੁਹੱਲਾ। ਵੈਸੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਮੀਂਹ ਨੇ ਜਿਹੜਾ ਹੈ ਆਫਤ ਜਿਹੜੀ ਹੈ ਮਚਾਈ ਹੋਈ ਹੈ। ਹਰ ਜਗ੍ਹਾ ਜਿਹੜਾ ਹੈ ਮੀਂਹ ਦਾ ਪਾਣੀ ਜਿਹੜਾ ਹੈ ਮਾਰ ਕਰ ਰਿਹਾ ਹੈ। ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇਹ ਪਾਣੀ ਜਿਹੜਾ ਹੈ ਉਹਨਾਂ ਦਾ ਜਿਹੜਾ ਜੀਣ ਦੀ ਜਿਹੜੀ ਜੀਵਨ ਸ਼ੈਲੀ ਸੀਗੀ, ਉਸ ਨੂੰ ਇਸਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਹੈ। ਬਹੁਤ ਸਾਰੇ ਦਰਿਆਵਾਂ ਵਿੱਚ ਜਿਹੜਾ ਪਾਣੀ ਦਾ ਅ, ਪੱਧਰ ਹੈ ਉਹ ਬਹੁਤ ਵਧਿਆ ਹੋਇਆ, ਚਾਹੇ ਅਸੀਂ ਸਤਲੁਜ ਦਰਿਆ ਦੀ ਗੱਲ ਕਰੀਏ, ਬਿਆਸ ਦਰਿਆ ਦੀ ਗੱਲ ਕਰੀਏ ਜਾਂ ਫਿਰ ਭਾਖੜਾ ਨ- ਡੈਮ ਦੇ ਖੋਲ ਦਿੱਤੇ ਗਏ ਫਲੱਡ ਗੇਟਸ ਦੀ ਗੱਲ ਕਰੀਏ। ਹਰ ਜਗ੍ਹਾ ਜਿਹੜਾ ਪਾਣੀ ਹੈ ਉਹ ਭਰਿਆ ਹੋਇਆ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲੋਕਾਂ ਨੂੰ ਜਿਹੜਾ ਆਉਣ ਜਾਣ ਦੇ ਵਿੱਚ ਜਿਹੜਾ ਹੈ ਬਹੁਤ ਜ਼ਿਆਦਾ ਦਿੱਕਤ ਹੋਈ ਹੋਈ ਹੈ। ਇਸ ਜਗ੍ਹਾ ਲਗਭਗ ਤਿੰਨ ਤੋਂ ਚਾਰ ਫੁੱਟ ਜਿਹੜਾ ਪਾਣੀ ਹੈ ਲੋਕਾਂ ਦੇ ਘਰਾਂ ਤੱਕ ਪਹੁੰਚਿਆ ਹੋਇਆ ਹੈ। ਲੋਕਾਂ ਦੇ ਨਾਲ ਕਰਾਂਗੇ ਗੱਲਬਾਤ, ਜਾਣਾਂਗੇ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਦਿੱਕਤਾਂ ਹੈ, ਕਿਸ ਤਰ੍ਹਾਂ ਦੀਆਂ ਜਿਹੜੀਆਂ ਮੁਸੀਬਤਾਂ ਵਾ, ਪਰੇਸ਼ਾਨੀਆਂ ਵਾ, ਉਹਨਾਂ ਨੂੰ ਉਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਚਾਰੋਂ ਪਾਸੇ ਜਿਹੜਾ ਹੈ ਪਾਣੀ ਭਰਿਆ ਹੋਇਆ ਹੈ। ਗਲੀ ਦੇ ਵਿੱਚ ਚਾਰੋਂ ਪਾਸੇ ਜਾਣ ਵਾਸਤੇ ਜਿਹੜਾ ਰਸਤਾ ਹੈ, ਸੜਕ ਦਿਖ ਨਹੀਂ ਰਹੀ, ਪਾਣੀ ਦੇ ਵਿੱਚ ਜਿਹੜੀ ਡੁੱਬੀ ਹੋਈ ਹੈ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਹੋ ਰਹੀ ਹੈ, ਕਾਰਨ ਗੋਡਿਆਂ ਤੱਕ ਜਿਹੜਾ ਹੈ ਪਾਣੀ ਜਿਹੜਾ ਹੈ ਇਹ ਭਰਿਆ ਹੋਇਆ ਹੈ ਮੀਂਹ ਦਾ। ਤੇ ਇੱਥੇ ਰਹਿਣ ਵਾਲੇ ਲੋਕਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਸੀਮਾ ਜੀ।
ਅ, ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ ਜੀ।
ਤੇ ਕਦੋਂ ਦਾ ਪਾਣੀ ਜਿਹੜਾ ਹੈ ਇੰਨਾ ਭਰਿਆ ਹੋਇਆ?
ਪਾਣੀ ਤਾਂ ਇੱਥੇ ਹਫ਼ਤੇ ਤੋਂ ਉੱਪਰ ਹੋ ਗਿਆ ਆ, ਮੀਂਹ ਹਟਣ ਨਹੀਂ ਰਿਹਾ। ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੋਕਾਂ ਦਾ ਸਮਾਨ ਇੰਨਾ ਜ਼ਿਆਦਾ ਖਰਾਬ ਹੋ ਰਿਹਾ ਵਾ।
ਲੋਕੀ ਕੋਈ ਵਿਚਾਰੇ ਗਰੀਬ ਲੋਕ ਰੋਟੀ ਤੋਂ ਵੀ ਬੈਠੇ ਹੋਏ ਨੇ।
ਤੇ ਪਾਣੀ ਦੀ ਜਿਹੜੀ ਇਹ ਆਫ- ਕੁਦਰਤੀ ਆਫਤ ਨਾਲ ਜਿਹੜੇ ਲੋਕ ਇੰਨਾ ਸ- ਤੰਗ ਹੋਏ ਪਏ ਨੇ, ਕਿਸ ਤਰ੍ਹਾਂ ਜਿਹੜਾ ਹੈ ਤੁਸੀਂ ਖਾਣ ਪੀਣ ਜਾਂ ਫਿਰ ਰਹਿਣ ਦਾ ਜਿਹੜਾ ਹੈ ਪ੍ਰਬੰਧ ਕੀਤਾ ਹੈ?
ਹਜੇ ਕੋਈ ਪ੍ਰਬੰਧ ਨਹੀਂ ਹੋਇਆ, ਕੋਈ ਖਾਣ ਪੀਣ ਦਾ ਲੋਕਾਂ ਦਾ ਪ੍ਰਬੰਧ ਨਹੀਂ ਹੋਇਆ।
ਜੀ।
ਆ ਗਲੀ ਦੇ ਵਿੱਚ ਸਾਡੇ ਕਮਲਾ ਮਾਤਾ ਦਾ ਮੰਦਿਰ, ਇਹਨਾਂ ਦੇ ਅੰਦਰ ਸਾਰਾ ਪਾਣੀ ਵੜ ਗਿਆ ਵਾ, ਮੰਦਿਰ ਦੀ ਮੂਰਤੀਆਂ ਤੱਕ ਵੀ ਡੁੱਬ ਗਈਆਂ ਨੇ। ਹਾਂਜੀ।
ਤੇ ਜਿੱਦਾਂ ਦੇਖ ਸਕਦੇ ਹਾਂ, ਆਉਣ ਜਾਣ ਵਿੱਚ ਦਿੱਕਤਾਂ ਹੋ ਰਹੀਆਂ, ਸਕੂਲ ਜਿਹੜੇ ਬੱਚੇ ਹੈਗੇ ਛੋਟੇ ਛੋਟੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪ੍ਰੋਬਲਮਸ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ। ਤੇ ਤੁਸੀਂ ਕਿਹਾ ਘਰਾਂ ਵਿੱਚ ਖਾਣਾ ਵੀ ਜਿਹੜਾ ਨਹੀਂ ਹੈ, ਤੇ ਕਿਸ ਤਰ੍ਹਾਂ ਜਿਹੜਾ ਹੈ ਆਪਣਾ ਰੋਟੀ ਦਾ ਮਤਲਬ ਅ, ਕਿਸ ਤਰ੍ਹਾਂ ਆਪਣਾ ਪੇਟ ਪਾਲ ਰਹੇ ਹੋ?
ਮੈਂ ਚਾਹੁੰਦੀ ਕਿ ਜਿੱਦਾਂ ਜਦੋਂ ਮਾੜੇ ਮਾੜੇ ਲੋਕ ਗਰੀਬ ਘਰ ਜਿਨ੍ਹਾਂ ਦਾ ਪਾਣੀ ਵੜਿਆ ਗਿਆ ਉਹਨਾਂ ਦੇ ਅੰਦਰਾਂ ਦੇ ਵਿੱਚ, ਉਹਨਾਂ ਦੀ ਮਦਦ ਕੀਤੀ ਜਾਵੇ।
ਹਾਂਜੀ।
ਠੀਕ ਹੈ, ਉਹਨਾਂ ਨੂੰ ਮਤਲਬ ਥੋੜ੍ਹਾ ਬਹੁਤਾ ਰਾਸ਼ਨ ਪਾਣੀ, ਕੋਈ ਦਵਾ ਦਾਰੂ, ਕਿਸੇ ਦਾ ਬੱਚਾ ਨਹੀਂ ਠੀਕ ਹੈਗਾ, ਕਿਸੇ ਦੀ ਮਾਂ ਠੀਕ ਨਹੀਂ ਗੀ, ਉਹਨਾਂ ਨੂੰ ਦੇਖਿਆ ਜਾਵੇ।
ਜੀ। ਤੇ ਨਿਕ- ਕਿਤੇ ਸ਼ਿਕਾਇਤ ਵਗੈਰਾ ਕੀਤੀ ਪਾਣੀ ਦੀ ਨਗਰ ਨਿਗਮ ਦੇ ਵਿੱਚ?
ਹਜੇ ਕਿਸੇ ਨੂੰ ਸ਼ਿਕਾਇਤ ਕੋਈ ਇੱਥੇ ਆਇਆ ਹੀ ਨਹੀਂ, ਸ਼ਿਕਾਇਤ ਕਿਹਨਾਂ ਨੂੰ ਕਰਨੀ ਹੈ? ਕੋਈ ਦੇਖਣ ਹੀ ਨਹੀਂ ਆ ਰਿਹਾ ਇੱਥੇ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਇੰਨਾ ਇੰਨਾ ਪਾਣੀ ਸੀ ਘਰਾਂ ਦੇ ਵਿੱਚ ਵੜਿਆ, ਪਰਸੋਂ ਚੌਥ ਦੀ ਗੱਲ ਆ, ਕੋਈ ਲਾਗੇ ਨਹੀਂ ਲੱਗਿਆ।
ਜੀ। ਤੇ ਜਦ ਇੰਨਾ ਪਾਣੀ ਆਇਆ ਸੀ ਤੇ ਕਿਸ ਤਰ੍ਹਾਂ ਫਿਰ ਇੱਕਦਮ ਪਾਣੀ ਜਦ ਵੜ ਗਿਆ ਕੀ ਕੀ ਕੁਝ ਕੀਤਾ?
ਸਾਡੇ ਬਿਲਕੁਲ ਨਾਲ ਦਿਆਂ ਦੇ ਘਰ ਪੜੋਸੀ 'ਚ ਪਾਣੀ ਆਇਆ, ਸਾਡੇ ਬੱਚੇ ਗਏ ਫਟਾਫਟ, ਉਹਨਾਂ ਨੇ ਸਮਾਨ ਸਮੂਨ ਚੱਕਿਆ ਉੱਥੋਂ, ਸਮਾਨ ਚੱਕ ਕੇ ਤੇ ਕੋਠੇ ਚੜਾਇਆ ਉਹਨਾਂ ਨੇ।
ਤੇ ਬੱਚਿਆਂ ਨੂੰ ਕਿਸ ਤਰ੍ਹਾਂ ਤੁਸੀਂ ਘਰੋਂ ਬਾਹਰ ਨਿਕਾਲਿਆ?
ਨਿਕਲਣ ਨਹੀਂ ਦੇ ਰਹੇ ਅਸੀਂ ਘਰੋਂ ਬਾਹਰ, ਕਿੱਥੇ ਭੇਜਣਾ ਪਾਣੀ ਦੇ ਵਿੱਚ।
ਜਿੱਦਾਂ ਤੁਸੀਂ ਕਹਿ ਰਹੇ ਨਾ ਘਰਾਂ ਵਿੱਚ ਪਾਣੀ ਪਹੁੰਚਿਆ ਹੋਇਆ ਹੈ। ਹਾਂਜੀ।
ਤੇ ਕੋਠੇ ਚੜ੍ਹਾ ਤਾ ਬੱਚਿਆਂ ਨੂੰ।
ਤੇ ਹੁਣ ਠੀਕ ਨੇ?
ਹਾਂਜੀ, ਬੱਚੇ ਠੀਕ ਨੇ।
ਠੀਕ ਹੈ। ਹੋਰ ਵੀ ਬਹੁਤ ਸਾਰੇ ਜਿਹੜੇ ਲੋਕ ਨੇ, ਵਾਰੀ-ਵਾਰੀ ਗੱਲਬਾਤ ਕਰਾਂਗੇ। ਆਂਟੀ ਜੀ, ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਰਨਾ ਕੀ ਕਰਨਾ, ਦੱਸੋ।
ਇੱਧਰ ਆ ਜਾਓ ਜ਼ਰਾ।
ਅੱਛਾ ਜੀ, ਨਹੀਂ, ਪਾਣੀ ਤਾਂ ਅੰਦਰ ਵੀ ਖੜਾ ਇੱਧਰ ਵੀ ਆਇਆ ਸੀ, ਬਥੇਰਾ ਪਾਣੀ ਆਇਆ, ਉਸ ਤੋਂ ਪਾਣੀ ਕੱਢਿਆ, ਹੁਣ ਤਾਂ ਨਿਕਲ ਗਿਆ ਪਾਣੀ, ਹੁਣ ਕਿੱਦਾਂ ਕਰੀਏ?
ਹਾਂਜੀ। ਪਾਣੀ ਅੰਦਰ ਵੀ ਆਇਆ ਹੋਇਆ ਹੈ? ਅੱਛਾ ਅੱਛਾ। ਕੀ ਨਾਮ ਹੈ ਤੁਹਾਡਾ?
ਸਾਡਾ ਆਸ਼ਾ।
ਤੇ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਹੋਏ?
ਹੈਂ?
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ?
ਹੁਣ ਇਹ ਮੈਂ ਸਾਲ ਨਹੀਂ ਗਿਣੇ ਹੋਏ, ਇਹ ਤਾਂ ਕਾਫੀ ਦੇਰ ਹੋ ਗਈ। ਸਾ- ਸਾਡੇ ਬੱਚੇ ਛੋਟੇ ਛੋਟੇ ਸੀ ਜਦੋਂ ਅਸੀਂ ਆ ਰਹੇ, ਉਦੋਂ ਦਾ ਪਾਣੀ ਇੱਥੇ ਉੱਦਾਂ ਇੱਦਾਂ ਹੀ ਆ ਰਿਹਾ ਸੀਗਾ, ਹੁਣ ਤਾਂ ਨਹੀਂ। ਹੁਣ
ਜਿਹੜਾ ਪਾਣੀ ਹੈ ਮੀਂਹ ਦਾ ਤਿੰਨ ਤੋਂ ਚਾਰ ਫੁੱਟ ਜਿਹੜਾ ਆਇਆ ਹੋਇਆ ਹੈ, ਤੇ ਕੀ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਜਿਹੜਾ ਹੈ?
ਇਹਨਾਂ ਨੂੰ ਇਹਨੇ ਨੂੰ ਇਹੀ ਚਾਹਾਂਗੇ ਵੀ ਠੀਕ ਕਰੋ। ਜਿੱਦਾਂ ਹੁਣ ਅੱਗੇ ਉਹ ਸੜਕਾਂ ਉੱਚੀਆਂ ਕਰ ਦਿੰਦੇ, ਅ- ਅੰਦਰ ਸਾਡੇ ਦੇਖੋ ਸੀ ਨੀਚੇ, ਅੰਦਰ ਸਾਡੇ ਦੇਖੋ ਨੀਵੇਂ ਹੋਏ ਪਏ, ਅਸੀਂ ਅੱਗੇ ਆਹ ਭਰਦਾ ਕੀਤੀ, ਸਾਡਾ ਬੁਰਾ ਹਾਲ ਹੋ ਗਿਆ।
ਜੀ। ਘਰਾਂ ਵਿੱਚ ਜਿਹੜਾ ਹੈ ਪਾਣੀ ਘਰਾਂ ਦੇ ਅੰਦਰ ਵੀ ਪਹੁੰਚਿਆ ਹੋਇਆ, ਹਾਲਾਂਕਿ ਜਿਹੜਾ ਇਹਨਾਂ ਦਾ ਘਰ ਹੈ ਸੜਕ ਤੋਂ ਕਾਫੀ ਉੱਚਾ ਹੈ, ਪਰ ਫਿਰ ਵੀ ਜਿਹੜਾ ਹੈ ਪਾਣੀ ਪਹੁੰਚਿਆ ਹੋਇਆ। ਤੇ ਜਿਹੜੀ ਅ, ਕਿਸ ਤਰ੍ਹਾਂ ਹੋਰ ਕਿਹੋ ਜਿਹੀਆਂ ਜਿਹੜੀਆਂ ਮੁਸੀਬਤਾਂ ਹੈ ਪਾਣੀ ਭਰਨ ਕਰਕੇ ਤੁਸੀਂ ਫੇਸ ਕਰ ਰਹੇ ਹੋ?
ਪਾਣੀ ਮੁਸੀਬਤ ਇਹੀ ਕੁਛ ਹੈ, ਖਾਣੇ ਪੀਣੇ ਕੋ ਕੁਛ ਨਹੀਂ ਲੈਣੇ ਜਾ ਜਾ ਹੋਰ ਕੀ ਕਰਨਾ, ਹੋਰ ਮੁਸੀਬਤ ਬਸ। ਹਾਂ, ਮੁਸੀਬਤ ਤੇ ਤੁਹਾਨੂੰ ਕਿਹੜਾ, ਤੁਸੀਂ ਕਿਹੜੇ ਨਿਆਣੇ ਆ, ਸਮਝਦਾਰ ਆ।
ਪਤਾ ਹੀ ਹੈ।
ਇੱਧਰ ਆ ਜਾਓ।
ਆਹ ਅਸੀਂ ਵੱਡੀ ਕੀਤੀ
ਨਹੀਂ, ਇਹ ਤਾਂ ਗੱਲ ਤੁਹਾਨੂੰ ਵੀ ਪਤਾ, ਜਦੋਂ ਪਾਣੀ ਆ ਜਾਵੇ ਮੁਸੀਬਤਾਂ ਮੁਸੀਬਤਾਂ ਹੀ ਆ।
ਇੱਧਰ ਆਓ, ਸਾਹਮਣੇ ਹੀ ਆਓ। ਬੈੱਡ ਸਾਰੇ ਖਾਲੀ ਕੀਤੇ, ਸ- ਅਹ ਬਿਸਤਰੇ ਉੱਪਰ ਪਹੁੰਚਾਏ, ਜਿੰਨਾ ਹੋ ਸਕਦਾ ਸੀ ਅਸੀਂ ਆਪਣਾ ਕਾਬੂ 'ਚ ਕੀਤਾ ਸਮਾਨ।
ਕੁਛ ਕੀਤਾ।
ਤੇ ਹੁਣ ਬਾਕੀ ਸਾਰਾ ਇੱਦਾਂ ਹੀ ਪਿਆ। ਰੋਜ਼ ਖਬਰ ਆਉਂਦੀ ਰਹਿੰਦੀ ਆ, ਜਲੰਧਰ 'ਚ ਅੰਦਰ ਪਾਣੀ ਆ ਜਾਣਾ, ਪਾਣੀ ਆ ਜਾਣਾ, ਤਾਂ ਹਰ ਵਕਤ ਟੈਨਸ਼ਨ ਹੈ।
ਇੱਕ ਜਿਹੜਾ ਟੈਨਸ਼ਨ ਦਾ ਜਿਹੜਾ ਮਾਹੌਲ ਹੈ, ਜਿਹੜਾ ਪੈਨਿਕ ਹੈ ਲੋਕਾਂ ਦੇ ਵਿੱਚ, ਜਿਹੜਾ ਹੈ ਕਿ ਪਤਾ ਨਹੀਂ ਕਿਸ ਵੇਲੇ ਜਿਹੜਾ ਪਾਣੀ ਹੈ ਹੋਰ ਜ਼ਿਆਦਾ ਪਾਣੀ ਦੇ ਪੱਧਰ ਵੱਧ ਜਾਏਗਾ, ਕਿਉਂਕਿ ਮੀਂਹ ਜਿਹੜਾ ਲਗਾਤਾਰ ਪੈ ਰਿਹਾ।
ਹਾਂ, ਤੇ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ ਨਾ ਇਸ ਬਾਰੇ ਇਸ ਬਾਰੇ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ ਕਿ ਇੰਨਾ ਤੁਸੀਂ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ ਕਿ ਅਸੀਂ ਕੁਝ ਨਹੀਂ ਕਰ ਸਕਦੇ।
ਅੱਛਾ, ਪਾਣੀ ਜੀ ਜੀ
ਹੁਣ ਅਸੀਂ ਥੋੜਾ ਬਾਹਰ ਨਿਕਲ ਕੇ ਪ੍ਰਸ਼ਾਸਨ ਕੋਲ ਜਾਣਾ, ਪ੍ਰਸ਼ਾਸਨ ਨੂੰ ਖੁਦ ਆਉਣਾ ਚਾਹੀਦਾ ਨਾ ਸਾਡੇ ਕੋਲ।
ਤੇ ਜਿੰਨਾ ਤੁਸੀਂ ਦੱਸ ਜਿੱਦਾਂ ਦੱਸ ਰਹੇ ਹੋ, ਤੇ ਹਜੇ ਤੱਕ ਕੋਈ ਨਹੀਂ ਆਇਆ ਨਗਰ ਨਿਗਮ ਜਾਂ ਕੋਈ ਵੱਡਾ ਮੰਤਰੀ?
ਨਹੀਂ ਜੀ, ਨਹੀਂ ਜੀ, ਕੁਝ ਨਹੀਂ ਆਇਆ, ਕੋਈ ਨਹੀਂ ਆਇਆ ਇੱਥੇ।
ਜੀ ਜੀ
ਕੋਈ ਕਿਸੇ ਨੇ ਆ ਕੇ ਪੁੱਛਿਆ ਵੀ ਨਹੀਂ ਵੀ ਤੁਸੀਂ ਕਿਸ ਤਰ੍ਹਾਂ ਰਹਿ ਰਹੇ ਹੋ, ਤੁਹਾਨੂੰ ਕੋਈ ਸਮਾਨ ਪਹੁੰਚ ਰਿਹਾ, ਨਹੀਂ ਪਹੁੰਚ ਰਿਹਾ। ਡੇਲੀ ਦਾ ਕਿੰਨੇ ਦਿਨ ਹੋ ਗਏ ਅਸੀਂ ਅੰਦਰ ਬੰਦ ਹੈਗੇ ਆ।
ਲੋਕਾਂ ਦੇ ਛੱਤਾਂ ਦੇ ਉੱਪਰ ਦੇਖੋ ਜਾ ਕੇ ਕਿੰਨਾ ਕਿੰਨਾ ਪਾਣੀ ਅੰਦਰ।
ਲੋਕਾਂ ਦੇ ਸਾਹਮਣੇ ਵਾਲਿਆਂ ਦਾ, ਉਹਨਾਂ ਦਾ ਰਾਤ ਨੂੰ ਸੁੱਤੇ ਪਿਆਂ ਦਾ ਉੱਪਰ ਪੱਖੇ ਕੋਲੋਂ ਲੈਂਟਰ ਡਿੱਗ ਗਿਆ ਹੈਗਾ। ਉਹ ਅੰਕਲ ਇਕੱਲੇ ਰਹਿੰਦੇ ਆ, ਉਹ ਸਾਹਮਣੇ ਘਰ ਆ, ਉਹ ਅੰਕਲ ਇਕੱਲੇ ਰਹਿੰਦੇ ਆ।
ਨਾਲ ਦੇ ਘਰ?
ਉਹ ਮੈਨੂੰ ਦੱਸਦੇ ਸੀਗੇ ਉਹਨਾਂ ਦਾ ਲੈਂਟਰ ਹੀ ਡਿੱਗ ਗਿਆ ਪੱਖੇ ਦੇ ਸਮੇਤ ਇਦਾਂ।
ਤੇ ਅੰਕ- ਘਰ ਦੇ ਜੀ ਠੀਕ ਨੇ?
ਉਹ ਇਕੱਲੇ ਹੀ ਆ, ਮਤਲਬ ਉਹ ਸੇਵ ਆ, ਬਾਕੀ ਬਾਹਰ ਗਏ ਹੋਏ ਬੱਚੇ ਬੁੱਚੇ ਸਾਰੇ।
ਤੇ ਤੁਹਾਡੇ ਘਰ ਲਾਈਕ ਬਾਕੀ ਸਭ ਠੀਕ ਨੇ?
ਘਰ ਠੀਕ ਠਾਕ ਆ, ਬਟ ਇੰਨੇ ਦਿਨ ਅੰਦਰ ਰਹਿਣਾ, ਕੋਈ ਚੀਜ਼ ਨਹੀਂ, ਕੋਈ ਫੈਸਿਲਿਟੀ ਨਹੀਂ ਹੋ ਰਹੀ ਹੈ, ਤਾਂ ਪਰੇਸ਼ਾਨੀ ਤਾਂ ਹੈ ਹੀ ਹੈ।
ਹਾਂਜੀ। ਕਿੰਨੇ ਦਿਨ ਹੋ ਗਏ ਮੁਸੀਬਤ ਦਾ ਸਾਹਮਣਾ ਕਰ ਰਹੇ ਹੋ ਤੁਸੀਂ?
ਅੱਜ ਹਫਤਾ ਹੋ ਗਿਆ।
ਹਫਤਾ ਹੋ ਗਿਆ।
ਹਾਂਜੀ।
ਹਫਤੇ ਤੋਂ ਜਿਹੜਾ ਹੈ ਇਸ ਇੱਥੇ ਜਿਹੜਾ ਪਾਣੀ ਦਾ ਪੱਧਰ ਹੈ ਵਧਿਆ ਹੋਇਆ ਹੈ। ਹਰ ਜਗ੍ਹਾ ਹੀ, ਪੰਜਾਬ ਦੇ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ, ਪੋਸ਼ ਕਲੋਨੀਜ਼ ਦੀ ਗੱਲ ਕਰੀਏ, ਸਭ ਕਿਤੇ ਜਿਹੜਾ ਹੈ ਪਾਣੀ ਜਿਹੜਾ ਹੈ ਭਰਿਆ ਹੋਇਆ ਹੈ। ਕੁਝ ਹੋਰ ਇੱਥੇ ਵਸਨੀਕ ਜਿਹੜੇ ਨੇ ਘਰੋਂ ਬਾਹਰ ਨੇ ਇਸ ਵਕਤ, ਜਿਹੜੀ ਇਸ ਮੁਸੀਬਤ ਤੋਂ ਜਿਹੜੇ ਨੇ ਪਰੇਸ਼ਾਨ ਨੇ, ਉਹਨਾਂ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਗੌਰਵ ਆ ਜੀ।
ਅ, ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ, ਇੱਥੇ ਦੇ ਆ ਜੀ।
ਤੇ ਕਦੋਂ ਤੋਂ ਜਿਹੜਾ ਪਾਣੀ ਭਰਿਆ ਹੋਇਆ ਹੈ?
ਉਦੋਂ ਤਾਂ ਮੈਡਮ ਸ਼ੁਰੂ ਤੋਂ ਇੱਥੇ ਭਰਦਾ ਵਾ, ਮਗਰ ਹੁਣ ਜਿਹੜਾ ਮੀਂਹ ਪਿਆ ਨਾ, ਇਹਦੇ ਨਾਲ ਪਾਣੀ ਬਹੁਤ ਜ਼ਿਆਦਾ ਅੰਦਰ ਆ।
ਹਾਂਜੀ।
ਮੇਰੇ ਚਾਚੇ ਦਾ ਘਰ ਅੰਦਰੋਂ ਡੁੱਬਿਆ ਪਿਆ ਵਾ ਜੀ, ਅੰਦਰ ਪਾਣੀ ਪਾਣੀ ਹੋਇਆ ਪਿਆ ਵਾ ਸਾਰਾ।
ਤੇ ਇੰਨਾ ਜ਼ਿਆਦਾ ਜਿਹੜਾ ਪਾਣੀ ਆ ਗਿਆ ਹੈ, ਤੇ ਨਿਕਾਸ ਵਾਸਤੇ ਕੀ ਕੁਝ ਤੁਸੀਂ ਆਪਣੇ ਆਪਣੇ ਲੈਵਲ ਤੇ ਜਿਹੜੇ ਅ, ਪ੍ਰਬੰਧ ਹੈ ਉਹ ਕੀਤੇ?
ਆਪਣੇ ਲੈਵਲ ਦੇ ਪ੍ਰਬੰਧ ਆ, ਦੇਖ ਲਓ ਮੈਡਮ, ਆ ਇਹਨਾਂ ਦੇ ਅੰਦਰ ਪਾਣੀ ਵੜਦਾ ਵਾ। ਜਦੋਂ ਕੋਈ ਮੋਟਰਸਾਈਕਲ, ਬਾਈਕ ਕੋਈ ਵੀ ਆਉਂਦੀ, ਗੱਡੀ ਆਉਂਦੀ ਤੇ ਪਾਣੀ ਅੰਦਰ ਆ ਜਾਂਦਾ। ਤੇ ਉਹਦੇ ਲਈ ਆਪਣੇ ਨੇ ਜੋ ਇਹਨਾਂ ਨੇ ਕੀਤਾ ਆ ਆਪਣੇ ਲਈ, ਜਿੱਦਾਂ ਛੱਤਾਂ ਦੇ ਉੱਤੇ ਮਤਲਬ ਕਿ ਆ ਪਾਈਪ ਆ, ਬਰਸਾਤੀ ਬਰਸੂਤੀਆਂ ਪਾਈਆਂ ਪਈਆਂ ਵਾ, ਤਰਪਾਲਾਂ ਤਰਪੂਲਾਂ ਪਾਈਆਂ ਪਈਆਂ ਵਾ, ਬਸ ਇਹੀ ਇੰਤਜ਼ਾਮ ਕੀਤਾ ਪਿਆ ਮੈਡਮ।
ਤਰਪਾਲਾਂ ਤਰਪਾਲਾਂ। ਇਸ ਤੋਂ ਇਲਾਵਾ ਜਿੱਦਾਂ ਲੋਕ ਕਹਿ ਰਹੇ ਨੇ ਕਿ ਖਾਣ ਪੀਣ ਦਾ ਜਿਹੜਾ ਸਮਾਨ ਹੈ ਉਹ ਖਤਮ ਹੋ ਚੁੱਕਾ ਹੈ ਤੇ ਬਾਹਰ ਜਾ ਨਹੀਂ ਸਕਦੇ, ਪਾਣੀ ਭਰਿਆ ਹੋਇਆ ਹੈ, ਤੇ ਕਿਸ ਤਰ੍ਹਾਂ ਜਿਹੜਾ ਹੈ ਆਪਣਾ ਜਿਹੜਾ ਪੇਟ ਇਸ ਮੁਸੀਬਤ ਦੀ ਘੜੀ ਵਿੱਚ ਪਾਲ ਰਹੇ ਹੋ?
ਬੜੀ ਮੁਸ਼ਕਿਲ ਨਾਲ ਜਾਈਦਾ ਵਾ, ਲੈ ਆਈਦਾ ਜਿੱਥੋਂ ਜੋ ਮਿਲਦਾ ਵਾ। ਬੜੇ ਕਈ ਵੇਲੇ ਰਾਸ਼ਨ ਰੂਸ਼ਨ ਨਹੀਂ ਲਿਆ ਹੁੰਦਾ ਨਾ, ਬਾਈਕ 'ਤੇ ਜਾਈਦਾ, ਬਾਈਕ 'ਤੇ ਬਹੁਤ ਔਖਾ ਲੱਗਦਾ ਲਿਆਉਣਾ।
ਜੀ
ਬਾਈ ਐਕਟਿਵਾ ਜਾਂਦੀ ਨਹੀਂ ਨਾ, ਪਾਣੀ 'ਤੇ ਚੱਲਦੀ ਨਹੀਂ, ਬਹੁਤ ਔਖਾ ਹੁੰਦਾ।
ਜੀ ਜੀ ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਸੁਦਰਸ਼ਨ ਲਾਲ ਜੀ।
ਕਿੰਨਾ ਚਿਰ ਹੋ ਗਿਆ ਇੱਥੇ ਇਸ ਜਗ੍ਹਾ ਰਹਿੰਦੇ ਹੋਏ?
ਇੱਥੇ ਕਾਫੀ ਚਿਰ ਦੇ ਰਹਿ ਰਹੀ ਜੀ ਇੱਥੇ।
ਅੱਛਾ, ਕਾਫੀ ਚਿਰ ਦੇ ਰਹਿੰਦੇ ਹੋਏ। ਪਹਿਲਾਂ ਕਦੇ ਇੱਦਾਂ ਦਾ ਪਾਣੀ ਦੇਖਿਆ?
ਬਹੁਤ ਵਾਰੀ ਆ ਚੁੱਕਾ ਪਾਣੀ ਜੀ।
ਅੱਛਾ।
ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ।
ਨਹੀਂ, ਪਹਿਲਾਂ ਕਦੇ ਇੰਨਾ ਪਾਣੀ ਜਿਹੜਾ ਹੈ ਕਦੇ ਦੇਖਿਆ, ਇੰਨਾ ਪਾਣੀ ਆਇਆ ਹੈ?
ਕਾਫੀ ਚਿਰ ਪਹਿਲਾਂ ਹੁਣ ਆਇਆ ਹੋਇਆ ਕੇ, ਹੁਣ ਬਹੁਤ ਜ਼ਿਆਦਾ ਆਇਆ।
ਅੱਛਾ। ਤੇ
ਸਾਡੇ ਜਾ ਕੇ ਘਰਾਂ 'ਚ ਆ ਕੇ ਦੇਖੋ ਕੀ ਹਾਲ ਆ।
ਜੀ।
ਸਾਰੇ ਅਸੀਂ ਕਿਸੇ ਘਰਾਂ 'ਚ ਰਹਿ ਰਹੇ ਹਾਂ, ਇੰਨਾ ਬੁਰਾ ਹਾਲ ਹੋਇਆ ਪਿਆ। ਕੋਈ ਆ ਕੇ ਸਾਡਾ ਬਾਤ ਨਹੀਂ ਪੁੱਛਦਾ ਪਿਆ ਇਸ ਟਾਈਮ।
ਅੱਛਾ, ਆਪਣਾ ਆਪਣੇ ਘਰ ਵਿੱਚ ਰਹਿ ਨਹੀਂ ਰਹੇ। ਪਾਣੀ ਜ਼ਿਆਦਾ ਕਿ- ਕਿੰਨਾ ਕੁ ਪਾਣੀ ਭਰਿਆ ਹੋਇਆ ਹੈ?
ਪਾਣੀ ਕਾਫੀ ਆ ਚੁੱਕਾ, ਛੋਟੇ ਛੋਟੇ ਮੇਰੇ ਬੱਚੇ ਆ ਕੇ ਦੇਖੋ ਤਾਂ ਅਸੀਂ ਅਸੀਂ ਕਿਸੇ ਘਰਾਂ 'ਚ ਆ ਰਹੇ। ਆਜੋ ਜਰਾ।
ਗੱਲਬਾਤ ਕਰਾਂਗੇ, ਤੁਹਾਨੂੰ ਗਰਾਊਂਡ ਫੀਲਡ ਤੇ ਜਾ ਕੇ ਗਰਾਊਂਡ ਰਿਪੋਰਟਿੰਗ ਤੁਹਾਨੂੰ ਦਿਖਾ ਰਹੇ ਹਾਂ ਕੀ ਹਾਲ ਹੈ ਇਸ ਵਕਤ ਤੇ ਪਾਣੀ ਦਾ ਜਿਹੜਾ ਨਿਕਾਸ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਲੋਕ ਜਿਹੜੇ ਨੇ ਪਰੇਸ਼ਾਨ ਨੇ। ਲਗਭਗ ਜੇ ਗੱਲ ਕਰੀਏ ਤੇਰਾਂ ਸੌ ਤੋਂ ਵੱਧ ਜਿਹੜੇ ਪਿੰਡ ਨੇ ਇਸ ਵਕਤ ਡੁੱਬੇ ਹੋਏ ਨੇ। ਹਰ ਇੱਕ ਜ਼ਿਲ੍ਹੇ ਦਾ ਇਹੋ ਹਾਲ ਹੈ। ਪਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਇਕਜੁੱਟ ਹੋ ਕੇ ਕਿਸ ਤਰ੍ਹਾਂ ਇਸ ਕੁਦਰਤੀ ਆਫਤ ਤੋਂ ਨਿ- ਨਜਿੱਠਣਾ ਹੈ, ਇਹ ਜਿਹੜਾ ਹੈ ਇਨਸਾਨੀਅਤ ਬਾਰੇ ਦੱਸਦਾ ਹੈ। ਲੋਕਾਂ ਦੇ ਘਰਾਂ ਵਿੱਚ ਜਿਹੜਾ ਹੈ ਪਾਣੀ ਭਰਿਆ ਹੋਇਆ ਤੇ ਲੋਕਾਂ ਨਾਲ ਹੋਈ ਗੱਲਬਾਤ ਵਿੱਚ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਆਪਣੇ ਘਰ ਛੱਡ ਕੇ ਨਾਲ ਦੇ ਗੁਆਂਢੀਆਂ ਦੇ ਘਰ ਜਾਂ ਫਿਰ ਰਿਸ਼ਤੇਦਾਰਾਂ ਦੇ ਘਰ ਜਿਹੜੇ ਨੇ ਰਹਿ ਰਹੇ ਨੇ, ਕਿਉਂਕਿ ਪਾਣੀ ਦਾ ਜਿਹੜਾ ਪੱਧਰ ਹੈ ਗਲੀਆਂ ਦੇ ਵਿੱਚ ਵਧਿਆ ਹੋਇਆ ਹੈ, ਲਾਂਘਾ ਜਿਹੜਾ ਹੈ ਬੰਦ ਹੋਇਆ ਪਿਆ ਹੈ। ਤੇ ਚੱਲਦੇ ਆ ਇਹਨਾਂ ਦੇ ਘਰ, ਘਰ ਜਾ ਕੇ ਕੀ ਸੀਨ ਹੈ, ਘਰ ਦਾ ਕੀ ਮਾਹੌਲ ਹੈ, ਕਿੰਨਾ ਕੁ ਪਾਣੀ ਆਇਆ ਹੈ, ਵੇਖਦੇ ਹਾਂ। ਤੁਹਾਨੂੰ ਪਿੰਡਾਂ ਦੀ ਕਵਰੇਜ ਦਿਖਾਈ, ਤੁਹਾਨੂੰ ਹਾਈਵੇ ਤੋਂ ਅਸੀਂ ਦਿਖਾਇਆ ਕਿ ਇਸ ਮੀਂਹ ਦੇ ਵਿੱਚ ਹਾਲ ਹੋਇਆ ਪਿਆ ਹੈ। ਅੱਜ ਅਸੀਂ ਮੁਹੱਲੇ ਪਹੁੰਚੇ ਹਾਂ, ਕਿਸ਼ਨਪੁਰੇ ਮੁਹੱਲੇ ਦੇ ਵਿੱਚ। ਇੱਥੇ ਇੱਕ ਘਰ ਵਿੱਚ ਚੱਲਦੇ ਹਾਂ। ਵੈਸੇ ਤਕਰੀਬਨ ਜਿੰਨੇ ਵੀ ਘਰ ਨੇ ਸਾਰੇ ਸਾਰਿਆਂ ਦੀ ਸ਼ਿਕਾਇਤ ਹੈ ਪਾਣੀ ਜਿਹੜਾ ਹੈ ਘਰਾਂ ਦੇ ਅੰਦਰ ਪਹੁੰਚ ਚੁੱਕਿਆ ਸੀ। ਇੱਕ ਘਰ ਵਿੱਚ ਅੱਜ ਪਹੁੰਚੇ ਹਾਂ, ਜਾਣਦੇ ਹਾਂ ਇੱਥੇ ਜਿਹੜੇ ਲੋਕ ਨੇ ਕਿਸ ਤਰ੍ਹਾਂ ਉਹਨਾਂ ਨੇ ਇਸ ਪਾਣੀ ਤੋਂ ਜਿਹੜਾ ਹੈ ਆਪਣਾ ਬਚਾਅ ਕੀਤਾ। ਛੋਟੇ ਛੋਟੇ ਜਿਹੜੇ ਬੱਚੇ ਹੈਗੇ ਨੇ, ਪਾਣੀ ਤੋਂ ਜਿਹੜਾ ਹੈ ਅੱਧੀ ਰਾਤ ਜਿਹੜਾ ਹੈ ਬੱਚਿਆਂ ਨੂੰ ਪਾਣੀ ਚੋਂ ਨਿਕਾਲਿਆ ਗਿਆ। ਤੇ ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ।
ਕੀ ਅ, ਪਾਣੀ ਜਿਹੜਾ ਇੰਨਾ ਆਇਆ ਹੋਇਆ ਹੈ, ਕੀ ਕਹਿਣਾ ਚਾਹੋਗੇ?
ਪਾਣੀ ਸਾਡੇ ਅੰਦਰਾਂ 'ਚ ਸਾਰੇ ਵੜ ਗਿਆ, ਬੁਰੇ ਹਾਲ ਸਾਡੇ ਹੋ ਗਏ।
ਜੀ। ਜੀ।
ਅਸੀਂ ਵੀ ਪਾਣੀ 'ਚ ਹੀ ਲੰਮੇ ਪਏ ਰਹੇ ਹਾਂ।
ਰਾਤ ਤੁਸੀਂ ਪਾਣੀ ਦੇ ਵਿੱਚ ਹੀ ਕੱਟੀ?
ਹੋਰ ਇੱਥੇ ਹੀ ਕੱਟੀ।
ਅੱਛਾ। ਤੇ ਅ, ਤਕਰੀਬਨ ਦੋ ਤਿੰਨ ਦਿਨ ਦਿਨ ਹੋ ਗਏ ਤੁਹਾਨੂੰ, ਤੇ ਕਿਸ ਤਰ੍ਹਾਂ ਜਿਹੜਾ ਹੈ ਖਾਣਾ ਪੀਣਾ ਜਾਂ ਫਿਰ ਕਿਸ ਤਰ੍ਹਾਂ ਜਿਹੜਾ ਹੈ ਆਪਣਾ ਜਿਹੜਾ ਬਚਾਅ ਕਰ ਕਰ ਰਹੇ ਹੋ?
ਅਸੀਂ ਰੋਟੀ ਪਾਣੀ ਪਹਿਲਾਂ ਹੀ ਬਣਾ ਲਿਆ ਸੀ, ਪਹਿਲਾਂ ਹੀ ਖਾ ਲਿਆ ਸੀ ਤੇ ਫਿਰ ਬਾਅਦ 'ਚ ਫਿਰ ਪਾਣੀ ਆ ਗਿਆ ਸਾਡੇ
ਅੱਛਾ। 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 ਤੇ ਜੀ, ਤੇ ਅ, ਕੀ ਕੁਝ ਜਿਹੜਾ ਹੈ ਮੈਂ ਪੁੱਛਣਾ ਚਾਹੂੰਗੀ ਨੁਕਸਾਨ ਹੋਇਆ ਕਿ ਸਮਾਨ ਸਾਰਾ ਜ਼ਰੂਰੀ ਸਮਾਨ ਨਿਕਾਲ ਲਿਆ ਗਿਆ ਸੀ?
ਇੱਕਦਮ ਹੀ। ਸਮਾਨ ਸਾਡਾ ਅਸੀਂ ਸਮਾਨ ਦਾ ਆਪਣੇ ਕਮਰੇ 'ਚ ਰੱਖ ਲਿਆ, ਕਮਰੇ 'ਚ ਫਿਰ ਜ਼ਿਆਦਾ ਪਾਣੀ ਆ ਗਿਆ।
ਮਤਲਬ ਸਾਰੇ ਕਮਰਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ।
ਸਾਰੇ ਕਮਰਿਆਂ 'ਚ ਪਾਣੀ ਵੜ ਗਿਆ।
ਤੇ
ਸਾਡੀ ਤਾਂ ਛੱਤ ਵੀ ਡਿੱਗਣ ਵਾਲੀ ਹੈ।
ਜੀ।
ਤੁਸੀਂ ਵੇਖ ਸਕਦੇ ਹੋ ਜਿਹੜਾ ਮੀਂਹ ਦਾ ਜਿਹੜਾ ਪਾਣੀ ਹੈ, ਕੋਈ ਘਰ, ਕੋਈ ਛੱਤ, ਕੋਈ ਦੀਵਾਰ ਇਸਨੇ ਛੱਡੀ ਨਹੀਂ ਹੈ। ਹਰ ਇੱਕ ਜੀ ਜਿਹੜਾ ਹੈ ਘਰ ਦਾ ਸਤਾਇਆ ਹੋਇਆ ਇਸ ਮੀਂਹ ਦੇ ਪਾਣੀ ਨਾਲ। ਸਰ, ਅੰਦਰ ਆ ਜਾਓ ਜੀ। ਕੀ ਕੀ ਨੁਕਸਾਨ ਜਿਹੜਾ ਹੈ ਉਹ ਹੋਇਆ, ਪੁੱਛਣਾ ਚਾਹੂੰਗੀ ਤੁਹਾਡੇ ਤੋਂ।
ਮੈਂ ਭਾਈ ਇਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬਾਕੀ ਦੇਖਦੇ ਹਾਂ ਕਿ ਇਲੈਕਟ੍ਰੋਨਿਕ ਚੀਜ਼ ਚੱਲਦੀ ਹੈ ਨਹੀਂ। ਅਸੀਂ ਆ ਫਰਿੱਜ ਤੁਹਾਡੇ ਸਾਹਮਣੇ, ਫਰਿੱਜ ਉੱਤੇ ਰੱਖੇ ਆ ਬੈੱਡਾਂ ਉੱਤੇ, ਹੁਣ ਬਾਅਦ ਚਲਾ ਕੇ ਪਤਾ ਲੱਗੂ ਕੀ ਨੁਕਸਾਨ ਹੋਇਆ ਕੀ ਨਹੀਂ। ਹਜੇ ਕੱਪੜੇ ਕੁੱਪੜੇ ਸਭ ਪਤਾ ਨਹੀਂ, ਹਜੇ ਖੋਲ੍ਹ ਕੇ ਪਤਾ ਲੱਗੂ ਸਾਨੂੰ, ਹਜੇ ਕੁਛ ਨਹੀਂ ਪਤਾ।
ਤੇ ਦੇਖ ਸਕਦੇ ਅਸੀਂ ਜ਼ਰਾ ਅੰਦਰ?
ਜੀ ਆਜੋ।
ਵੀ ਪਾਣੀ ਵਿੱਚ ਡੁੱਬੀ ਹੋਈ ਹੈ, ਭਾਂਡੇ ਜਿਹੜੇ ਹੈ ਅ, ਪਾਣੀ ਦੇ ਉੱਤੇ ਤੈਰ ਰਹੇ ਨੇ। ਹਰ ਇੱਕ ਘਰ ਦੇ ਵਿੱਚ ਜਿਹੜਾ ਹੈ ਇਸ ਤਰ੍ਹਾਂ ਹੋਇਆ ਹੈ। ਤੇ ਜਿਹੜਾ ਹੈ ਕੱਲ੍ਹ ਜਿਹੜਾ ਰਾਤ ਜਿਹੜਾ ਹੈ, ਪਰਸੋਂ ਰਾਤ ਜਿਹੜਾ ਹੈ ਪਾਣੀ ਬਹੁਤ ਜ਼ਿਆਦਾ ਜਿਹੜਾ ਪਹੁੰਚ ਚੁੱਕਿਆ ਸੀ। ਹੁਣ ਥੋੜ੍ਹਾ ਜਿਹਾ ਪਾਣੀ ਇਹਨਾਂ ਨੇ ਕਿਸੇ ਤਰ੍ਹਾਂ ਮੋਟਰ ਨਿਕਾਲ ਲਗਾ ਕੇ ਨਿਕਾਲਿਆ ਹੈ ਤੇ ਤਸਵੀਰਾਂ ਵੇਖ ਸਕਦੇ ਹੋ ਕੀ ਹਾਲ ਹੈ। ਮੁਹੱਲਾ ਜਿਹੜਾ ਹੈ ਪੂਰਾ ਪਾਣੀ ਨਾਲ ਭਰਿਆ ਹੋਇਆ ਤੇ ਲੋਕਾਂ ਦੇ ਘਰਾਂ 'ਚ ਵੀ ਪਾਣੀ ਵੜ ਗਿਆ ਸੀ।
ਹਾਂਜੀ ਹਾਂਜੀ ਹਾਂਜੀ, ਸਾਰਾ ਮੁਹੱਲਾ ਡੁੱਬਿਆ ਹੋਇਆ ਸੀ।
ਕੀ ਕਹਿਣਾ ਚਾਹੋਗੇ? ਅੱਛਾ, ਤੇ ਤੁਹਾਡੇ ਵੀ ਅੰਦਰ ਆ ਗਿਆ?
ਹਾਂਜੀ, ਸਾਡੇ ਇੱਥੇ ਤੱਕ ਆਇਆ।
ਅੱਛਾ ਜੀ।
ਹਾਂਜੀ।
ਤੇ ਕੀ ਕੁਝ ਜਿਹੜਾ ਹੈ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ?
ਹਾਂਜੀ, ਮੁਸੀਬਤਾਂ ਤੇ ਹੈਗੀਆਂ ਹੀ ਆ, ਡਰ ਡਰ ਕੇ ਸੋ ਰਹੇ ਆ, ਰਾਤ ਨੂੰ ਸੋ ਨਹੀਂ ਪਾ ਰਹੇ ਕਿ ਪਾਣੀ ਨਾ ਆ ਜਾਵੇ ਯਕਦਮ ਅੰਦਰ।
ਅੱਛਾ ਜੀ, ਤੇ ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਜਿਹੜਾ ਹੈ ਛੋਟੇ ਬੱਚੇ ਜਿਹੜੇ ਹੈ ਉਹਨਾਂ ਨੂੰ ਉਹਨਾਂ ਦੀ ਸੇਫਟੀ ਦਾ ਜਿਹੜਾ ਪ੍ਰਬੰਧ ਕੀਤਾ ਗਿਆ?
ਨਹੀਂ, ਬੱਚੇ ਛੋਟੇ ਸਾਡੇ ਹੈ ਨਹੀਂ, ਅਸੀਂ ਦੋਨੋਂ ਮਾਂ ਬੇਟੀ ਆਂ ਤੇ ਪਾਪਾ ਵੀ ਹੈ ਨੀ ਗੇ।
ਅੱਛਾ। ਅੱਛਾ ਜੀ।
ਹਾਂਜੀ, ਅਸੀਂ ਦੋਨੋਂ ਸੌਂਦੇ ਹਾਂ, ਡਰ ਡਰ ਕੇ ਸੌਂਦੀਆਂ ਵਾ ਰਾਤ ਨੂੰ।
इधर पानी आ गया था, बड़े दिक्कत हो गई थी रात में, सारी रात बैठे थे।
ਅੱਛਾ। ਇੱਕ ਜਦ ਇੱਕਦਮ ਪਾਣੀ ਆ ਗਿਆ ਤਾਂ ਕਿਸ ਤਰ੍ਹਾਂ ਫਿਰ ਫਟਾਫਟ ਜਿਹੜਾ ਹੈ ਆਪਣਾ ਤੁਸੀਂ?
सारा सामान सारा मैंने ऊपर रख दिया फिर उठाकर।
ਅੱਛਾ ਜੀ।
घट
ਤੇ ਹੁਣ ਕਿਸ ਤਰ੍ਹਾਂ ਪਾਣੀ ਦਾ ਜਿਹੜਾ ਪੱਧਰ ਹੈ ਹੁਣ ਅੰਦਰ ਘੱਟ ਹੋ ਗਿਆ ਹੈ?
गया, अब तो पानी घट गया, नहीं पहले तो बहुत था, सारा अंदर ही अंदर था।
ਜੀ।
ठीक।
ਤੇ ਕੋਈ ਚੇਤਾਵਨੀ ਵੀ ਦਿੱਤੀ ਗਈ ਸੀਗੀ?
कोई चेतावनी नहीं, कुछ नहीं आया, कोई मदद करने वाला नहीं आए थे।
ਅੱਛਾ। ਇੰਨਾ ਪਾਣੀ ਜਿਹੜਾ ਆਇਆ ਹੋਇਆ ਹੈ, ਕੀ ਕਹਿਣਾ ਚਾਹੋਗੇ?
ਇਸ ਪਾਣੀ ਦਾ ਕੋਈ ਮਸਲਾ ਹੱਲ ਨਹੀਂ ਹੈ ਜੀ, ਸੀਵਰੇਜ ਜਾਮ ਰਹਿੰਦੇ ਆ ਹਰ ਵੇਲੇ।
ਜੀ।
ਉੱਦਾਂ ਸਾਡੇ ਕੌਂਸਲਰ ਸਾਹਿਬ ਤਾਂ ਬਥੇਰੀ ਮਿਹਨਤ ਕਰਦੇ ਆ, ਪਰ ਜਿਹੜਾ ਇੱਕ ਬਣ ਚੁੱਕਾ ਹੈ ਨਹੀਂ।
ਜੀ। ਅੱਗੇ ਵੀ ਕਦੇ ਇੰਨਾ ਪਾਣੀ ਆਇਆ?
ਪਾਣੀ ਆਉਂਦਾ ਜੀ ਹਰ ਵਾਰੀ ਇੱਦਾਂ ਹੀ।
ਹਰ ਸਾਲ ਮੀਂਹ ਤੇ ਇਹੀ ਹਾਲ ਹੁੰਦਾ ਹੈ?
ਇਸ ਵਾਰੀ ਜਿਹੜੀ ਬਾਰਿਸ਼ ਪਈ ਹੈ ਮੰਡੇ ਵਾਲੀ, ਉਸ ਦਿਨ ਜ਼ਿਆਦਾ ਆਇਆ।
ਮੰਡੇ ਤੇ ਤੇ ਲੋਕਾਂ ਦੇ ਘਰ ਵਿੱਚ ਪਾਣੀ ਵੀ ਆ ਗਿਆ ਸੀ ਤੁਹਾਡੇ ਵੀ? ਹਾਂਜੀ।
ਸਾਡੇ ਘਰ 'ਚ ਵੀ ਬੜੇ ਸਾਰਾ ਫਰਨੀਚਰ ਜਿਹੜਾ ਖਰਾਬ ਹੋ ਗਿਆ।
ਅੱਛਾ। ਤੇ ਜਦ ਪਾਣੀ ਆ ਗਿਆ ਤੇ ਕਿਸ ਤਰ੍ਹਾਂ ਜਿਹੜਾ ਹੈ ਕਿ ਮਤਲਬ ਕੀ ਸਭ ਤੋਂ ਪਹਿਲਾਂ ਤੁਸੀਂ ਕੀਤਾ?
ਅਸੀਂ ਪਹਿਲਾਂ ਬੰਨ੍ਹ ਲਾਉਣ ਦੀ ਕੋਸ਼ਿਸ਼ ਕੀਤੀ, ਅੱਗੇ ਇੱਕ ਟਰੇ ਬਣਾਈ ਹੋਈ ਹੈ ਅਸੀਂ, ਉਹ ਫਸਾਈ ਉਹ, ਪਰ ਪਾਣੀ ਨੇ ਰੇੜ ਦਿੱਤੀ ਉਹ ਵੀ।
ਜੀ।
ਉਹ ਤੋਂ ਬਾਅਦ ਸਾਰੇ ਅੰਦਰ ਸਾਡੇ ਪਾਣੀ ਚਲਾ ਗਿਆ, ਕਮ ਸੇ ਕਮ ਵੀ ਡੇਢ ਡੇਢ ਦੋ ਦੋ ਫੁੱਟ ਦੇ ਅੰਦਰ ਪਾਣੀ ਚਲਾ ਗਿਆ ਸਾਡੇ।
ਜੀ। ਜੀ।
ਉਸ ਤੋਂ ਬਾਅਦ ਸਾਡਾ ਫਰਨੀਚਰ ਸਾਰਾ ਖਰਾਬ ਹੋ ਗਿਆ।
ਤੇ ਜੇ ਹੁਣ ਗੱਲ ਕਰੀਏ ਇਸ ਵਕਤ ਅ, ਕਿਹੋ ਜਿਹੇ ਹਾਲ ਹੈ?
ਹਾਲਾਤ ਤਾਂ ਬਿਲਕੁਲ ਮਾੜੇ ਆ ਜੀ, ਕੰਮਕਾਰ ਬਿਲਕੁਲ ਬੰਦ ਹੈ ਲੋਕਾਂ ਦੇ।
ਜੀ। ਤੇ ਘਰਾਂ ਵਿੱਚ ਜਿਹੜਾ ਪਾਣੀ ਹੈ ਉਹ ਕਿਸ ਤਰ੍ਹਾਂ ਬਾਹਰ ਕੱਢਿਆ, ਬਾਹਰ ਤੇ ਕੱਢਿਆ ਤੇ ਕਿਸ ਤਰ੍ਹਾਂ ਕੱਢਿਆ?
ਅੱਜ ਸਵੇਰੇ ਤਾਂ ਫਿਰ ਵੀ ਥੋੜ੍ਹਾ ਹੋ ਗਿਆ ਸੀ ਡਾਊਨ, ਅੱਜ ਫਿਰ ਜਿਹੜੀ ਸਵੇਰ ਦੀ ਬਾਰਿਸ਼ ਪਈ ਹੈ ਫਿਰ ਜ਼ਿਆਦਾ ਹੋ ਗਿਆ।
ਜੀ।
ਤਕਰੀਬਨ ਬਾਰਾਂ ਕੁ ਦਿਨ ਤੋਂ ਇਹੀ ਕੰਮ ਹੈ।
ਬਾਰਾਂ ਦਿਨ ਤੋਂ ਲਗਾਤਾਰ।
ਹਾਂ, ਬਾਰਾਂ ਦਿਨ ਲਗਾਤਾਰ ਇਸ ਤਰ੍ਹਾਂ ਹੀ ਅਸੀਂ ਅੰਦਰ ਹੀ ਬੈਠੇ ਹੋਏ ਹਾਂ ਕਿ ਦੁਕਾਨਾਂ ਬੰਦ ਹੈ।
ਜੀ, ਇਸੇ ਤਰ੍ਹਾਂ ਜਿਹੜਾ ਪਾਣੀ ਹੈ ਖੜਾ ਇੱਥੇ ਸੜਕਾਂ ਤੇ ਵੀ ਜਾਂ ਫਿਰ ਘੱਟ ਸੀ ਪਹਿਲਾਂ?
ਹਾਂ, ਨਹੀਂ, ਆਮ ਜਿੱਦਾਂ ਪਾਣੀ ਤੋਂ ਜ਼ਿਆਦਾ ਸੀਗਾ ਪਹਿਲੇ, ਆਹ ਲਗਾ ਲਓ ਕਿ ਇਹ ਲੈਵਲ 'ਤੇ ਸੀਗਾ ਪਾਣੀ।
ਅੱਛਾ, ਤੇ ਸੀਵਰੇਜ ਦਾ ਜਿਹੜਾ ਪਾਣੀ ਹੈ, ਅ, ਕੀ ਕੋਈ ਪਹਿਲਾਂ ਤੁਸੀਂ ਸ਼ਿਕਾਇਤਾਂ ਕੀਤੀਆਂ ਇਸ ਬਾਰੇ?
ਸ਼ਿਕਾਇਤ ਤਾਂ ਮਤਲਬ ਕਹਿੰਦਾ ਕੋਈ ਫਾਇਦਾ ਵੀ ਨਹੀਂ ਹੈ ਸ਼ਿਕਾਇਤ ਕਰਨ ਦਾ। ਇਹ ਤਾਂ ਸ਼ੁਰੂ ਤੋਂ ਹੀ ਮੇਰੀ ਫਿਫਟੀ ਫਾਈਵ ਫਿਫਟੀ ਸਿਕਸ ਦੇ ਤਕਰੀਬ ਉਮਰ ਹੋ ਗਈ ਹੈ, ਇਹ ਇਸ ਤਰ੍ਹਾਂ ਹੀ ਚੱਲੀ ਜਾ ਰਿਹਾ ਜੀ।
ਹਾਂਜੀ। ਅੱਛਾ, ਠੀਕ ਹੈ ਜੀ, ਧੰਨਵਾਦ ਗੱਲ ਕਰਨ ਵਾਸਤੇ। ਹੋਰ ਬਹੁਤ ਸਾਰੇ ਜਿਹੜੇ ਇੱਥੇ ਰਹਿਣ ਵਾਲੇ ਲੋਕ ਨੇ, ਵਾਰੀ-ਵਾਰੀ ਗੱਲ ਕਰਦੇ ਆ, ਉਹਨਾਂ ਦੀਆਂ ਮੁਸੀਬਤਾਂ ਜਿਹੜੀਆਂ ਜਾਣਦੇ ਆ ਕਿ ਸੀਵਰੇਜ ਦਾ ਜਿਹੜਾ ਪਾਣੀ ਹੈ, ਜਿਹੜਾ ਕਿ ਬਿਮਾਰੀਆਂ ਦਾ ਘਰ ਅਸੀਂ ਕਹਿ ਸਕਦੇ ਹਾਂ, ਇੱਥੇ ਖੜ੍ਹਾ ਹੈ, ਜਿਹਦੇ ਵਿੱਚੋਂ ਹੀ ਲੋਕ ਆ ਜਾ ਰਹੇ ਨੇ। ਇਸ ਵਕਤ ਤੁਸੀਂ ਵੇਖ ਸਕਦੇ ਹੋ ਅਸੀਂ ਵੀ ਇਸੀ ਪਾਣੀ ਦੇ ਵਿੱਚ ਖੜ੍ਹੇ ਹਾਂ, ਗੰਦੇ ਪਾਣੀ ਦੇ ਵਿੱਚ, ਜੋ ਕਿ ਨਿਰਾ ਬਿਮਾਰੀਆਂ ਦਾ ਘਰ ਹੈ। ਤੇ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮਣੀ ਭਾਜੀ, ਮਣੀ ਮਣੀ।
ਹਾਂਜੀ ਜੀ। ਤੇ ਜਿਹੜਾ ਸੀਵਰੇਜ ਦਾ ਜਿਹੜਾ ਪਾਣੀ ਭਰਿਆ ਹੋਇਆ ਹੈ, ਕੀ ਕਹਿਣਾ ਚਾਹੋਗੇ?
ਸੀਵਰੇਜ ਦਾ ਪਾਣੀ ਤਾਂ ਜੀ ਜਾਂ ਕਾਫੀ ਜਿੱਦਾਂ ਉਹਨਾਂ ਨੇ ਅੰਕਲ ਜੀ ਨੇ ਦੱਸਿਆ, ਸ਼ਿਕਾਇਤਾਂ ਕੀਤੀਆਂ ਹੋਈਆਂ, ਉਸ ਹਿਸਾਬ ਦੇ ਨਾਲ ਤਾਂ ਕੋਈ ਹਜੇ ਤੱਕ ਨਿਕਾਸ ਤਾਂ ਹੋਇਆ ਨਹੀਂ ਗਾ ਕੋਈ ਵੀ।
ਜੀ ਜੀ
ਪਾਣੀ ਜਦੋਂ ਆਉਂਦਾ ਹੈ ਤਾਂ ਹਰ ਵਾਰੀ ਇਹੀ ਹਾਲ ਹੁੰਦਾ ਇੱਥੇ, ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ ਗੀ।
ਜੀ। ਤੇ ਆਪਣੇ ਲੈਵਲ ਤੇ ਜਦੋਂ ਤੁਸੀਂ ਕਹਿ ਰਹੇ ਹੋ ਕੋਈ ਸੁਧਾਰ ਨਹੀਂ ਹੋਇਆ, ਆਪਣੇ ਲੈਵਲ ਤੇ ਤੁਸੀਂ ਕੀ ਕੁਝ ਪ੍ਰਬੰਧ ਕੀਤਾ ਹੈ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ?
ਆਪਣੇ ਲੈਵਲ 'ਤੇ ਤਾਂ ਅਸੀਂ ਸਿਰਫ ਜਿੰਨੇ ਕੁ ਆਪਣਾ ਹੋ ਸਕਿਆ ਆਪਣਾ ਘਰ ਦਾ ਬਚਾਅ ਕੀਤਾ। ਹਾਲੇ ਮਤਲਬ ਕਿ ਛੋਟੇ ਛੋਟੇ ਨਿਆਣੇ ਸੀਗੇ, ਉਹਨਾਂ ਨੂੰ ਜਾਣੀ ਕਿ ਇੱਧਰੋਂ ਕੱਢ ਕੇ ਨਾਲ ਦੇ ਘਰ ਜਿਹੜੇ ਉੱਚੇ ਸੀ ਉੱਥੇ ਪਹੁੰਚਾਇਆ ਉਹਨਾਂ ਨੂੰ।
ਜੀ ਜੀ
ਅਤੇ ਯਕਦਮ ਹੀ ਜਾਣੀ ਕਿ ਪਾਣੀ ਦਾ ਓਵਰ ਹੋ ਗਿਆ ਸੀਗਾ, ਇੱਦਾਂ ਲੱਗਦਾ ਕਿ ਬਸ ਹੁਣ ਨਿਕਲਣਾ ਔਖਾ ਹੋ ਗਿਆ ਸੀਗਾ।
ਜੀ
ਜਿੱਦਾਂ ਅੰਕਲ ਜੀ ਨੇ ਦੱਸਿਆ, ਉੱਥੇ ਤੱਕ ਪਾਣੀ ਉੱਥੇ ਤੱਕ ਚਲਾ ਗਿਆ ਸੀਗਾ। ਇੱਧਰ ਇਹਨਾਂ ਦੇ ਵੀ ਉਹ ਕਾਫੀ ਦੁਕਾਨਾਂ ਦੇ ਵਿੱਚ ਵੀ ਪਾਣੀ ਗਿਆ ਹੋਇਆ ਸੀਗਾ।
ਜੀ।
ਹਾਂਜੀ।
ਤੇ ਜਦ ਇੰਨਾ ਇੱਕਦਮ ਪਾਣੀ ਜਿਹੜਾ ਹੈ ਆ ਗਿਆ, ਤੁਸੀਂ ਕਹਿ ਰਹੇ ਹੋ ਥੜੇ ਜਿਹੜੇ ਥੜੇ ਤੱਕ ਪਾਣੀ ਪਹੁੰਚ ਗਿਆ, ਘਰਾਂ ਦੇ ਅੰਦਰ ਪਹੁੰਚ ਗਿਆ, ਤੇ ਉਸ ਵਕਤ ਅ, ਕਿੰਨਾ ਕੁ ਡਰ ਲੱਗਾ?
ਡਰ ਤਾਂ ਬਹੁਤ ਲੱਗ ਗਿਆ ਸੀਗਾ ਅਤੇ ਫਿਰ ਇੱਕਦਮ ਜਦੋਂ ਮਤਲਬ ਕਿ ਇੱਦਾਂ ਹੋ ਗਿਆ ਸੀ ਕਿ ਬ ਬਸ ਹੁਣ ਉਹਦਾ ਰੱਬ ਹੀ ਰਾਖਾ ਆ। ਜਿਸ ਹਿਸਾਬ ਨਾਲ ਕਿ ਇਹ ਹੋ ਗਿਆ ਸੀ ਨਾ ਪਾਣੀ, ਕਿ ਹੁਣ ਤਾਂ ਪਰਮਾਤਮਾ ਹੀ ਸਾਥ ਦਊਗਾ, ਉਹਦੇ 'ਤੇ ਦੌੜ ਛੱਡਤੀ ਸੀ।
ਜੀ ਜੀ ਜੀ। ਤੇ ਰਾਸ਼ਨ ਵਗੈਰਾ ਪੂਰਾ ਹੈ, ਰੋਟੀ ਰਾਟੀ ਵੱਲੋਂ ਤਾਂ ਨਹੀਂ ਕੋਈ ਦਿੱਕਤ ਆ ਰਹੀ?
ਰਾਸ਼ਨ ਤਾਂ ਸੀਗਾ ਕਿਸੇ ਕੋਲ, ਉਹ ਮਾੜਾ ਮੋਟਾ ਹੁਣ ਹੜਬੜੀ ਦੇ ਵਿੱਚ ਤਾਂ ਸਾਂਭਣਾ ਸੀਗਾ, ਥੋੜ੍ਹਾ ਮੋਟਾ ਸਾਂਭ ਲਿਆ ਸੀਗਾ, ਬਾਕੀ ਤਾਂ ਖਰਾਬ ਹੋ ਗਿਆ ਸੀਗਾ।
ਜੀ, ਗੱਲ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਇਹ ਇੱਕ ਘਰ ਦੀ ਨਹੀਂ, ਜਿੰਨੇ ਵੀ ਇੱਥੇ ਘਰ ਨੇ, ਪਿੰਡਾਂ ਵਿੱਚ ਚਲੇ ਜਾਓ, ਸ਼ਹਿਰਾਂ ਵਿੱਚ ਚਲੇ ਜਾਓ, ਸ਼ਹਿਰ ਜੋ ਕਿ ਮੰਨੇ ਜਾਂਦੇ ਬਹੁਤ ਜ਼ਿਆਦਾ ਡਿਵਲਪ ਨੇ, ਪਰ ਜਿਹੜਾ ਪਾਣੀ ਹੈ, ਜਿਹੜਾ ਕੁਦਰਤੀ ਜਿਹੜੀ ਆਫਤ ਹੈ, ਇਹ ਕਿਸੇ ਨੂੰ ਨਹੀਂ ਛੱਡਦੀ। ਤੁਸੀਂ ਵੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਹੈ, ਚਾਰੋਂ ਪਾਸੇ ਹਰ ਇੱਕ
ਪਿੱਛੇ ਮੈਡਮ ਗਟਰ ਹੈ, ਗਟਰ ਹੋ ਜਾਂਦਾ ਉੱਪਰ ਨੀਚੇ ਕਈ ਵਾਰੀ। ਇੱਥੇ ਗਟਰ ਹੈਗਾ ਮੇਨ, ਇੱਥੇ ਗਟਰ ਮੇਨ ਖੁੱਲ੍ਹਾ ਹੋਇਆ।
ਗਟਰ ਖੁੱਲ੍ਹਾ ਹੋਇਆ ਹੈ।
ਪਰਸੋਂ ਚੌਥ ਹਾਦਸਾ ਹੋ ਚੱਲਾ ਸੀ ਇੱਥੇ, ਇੱਥੇ ਹਾਦਸਾ ਹੋਣ ਤੋਂ ਬਚਿਆ ਹੈ।
ਜੀ ਜੀ। ਤੁਸੀਂ ਵੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ ਹੈ ਗਟਰ ਹੈ, ਪਰ ਪਾਣੀ ਭਰਿਆ ਹੋਇਆ ਸੜਕ ਤੇ, ਨਾ ਸੜਕ ਦਿਖ ਰਹੀ ਹੈ ਤੇ ਨਾ ਹੀ ਗਟਰ ਦਿਖ ਰਹੀ ਹੈ, ਜਿਹਦੇ ਵਿੱਚ ਜਿਹੜਾ ਐਕਸੀਡੈਂਟ ਹੋਣ ਦੇ ਜਿਹੜੇ ਚਾਂਸਸ ਹੈ ਉਹ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਕੀ ਨਾਮ ਹੈ ਸਰ ਤੁਹਾਡਾ?
ਜਸਵੀਰ ਸਿੰਘ ਜੱਸੀ।
ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦੇ ਹੋਏ?
ਚਾਲੀ ਸਾਲ।
ਤੇ ਪਹਿਲਾਂ ਕਦੀ ਇੰਨਾ ਪਾਣੀ ਦੇਖਿਆ ਹੈ?
ਹਾਂਜੀ।
ਬਹੁਤ ਜ਼ਿਆਦਾ, ਇਹ ਤੋਂ ਵੀ ਜ਼ਿਆਦਾ ਦੇਖਿਆ ਹੋਇਆ।
ਇਹ ਤੋਂ ਵੀ ਜ਼ਿਆਦਾ। ਕਦੋਂ ਦੀ ਗੱਲ ਹੈ?
ਇਹ ਹੋ ਗਈ ਹੈ ਜੀ ਪੰਦਰਾਂ ਵੀਹ ਸਾਲ ਦੀ ਗੱਲ, ਪਹਿਲਾਂ ਵੀ ਇੱਦਾਂ ਆਇਆ ਸੀ ਫਲੱਡ।
ਤੇ ਕੋਈ ਕੰਪਲੇਂਟ ਵਗੈਰਾ ਨਹੀਂ ਤੁਸੀਂ ਕੀਤੀ ਜਾਂ ਪਾਣੀ ਨਿਕਾਲਣ ਵਾਸਤੇ?
ਕੰਪਲੇਂਟ ਕਰੀ, ਸੁਣਦਾ ਹੀ ਨਹੀਂ ਹੈਗਾ ਕੋਈ ਇੱਥੇ ਹੈਗਾ, ਕੀ ਦੱਸੀਏ ਤੁਹਾਨੂੰ। ਮੇਰਾ ਬਿਜਲੀ ਦਾ ਕੰਮ ਹੈਗਾ, ਘਰ ਦੇ ਨੌ ਘਰ ਮੈਂ ਠੀਕ ਕਰ ਚੁੱਕਾ ਆ। ਸਾਰੀ ਸਪਾਰਕ ਹੋ ਰਹੀ, ਕਮਰੇ 'ਚ ਆਉਂਦੇ, ਛੱਤਾਂ 'ਚ ਆਉਂਦੇ ਪਈਆਂ ਲੋਕਾਂ ਦੀਆਂ। ਸਵੇਰ ਦਾ ਸੱਤ ਵਜੇ ਨਿਕਲਿਆ ਮੈਂ।
ਸਵੇਰੇ ਸੱਤ ਵਜੇ। ਤੇ ਅੱਜ ਦੀ ਜੇ ਗੱਲ ਕਰੀਏ ਤਾਂ ਕਿੰਨੇ ਕੁ ਘਰਾਂ ਦੇ ਵਿੱਚ ਇਹ ਹਾਲ ਹੈ?
ਇਸ ਟਾਈਮ ਦਸ ਘਰਾਂ 'ਚ ਮੈਂ ਚੁੱਕਾ, ਹਾਲ ਬੁਰਾ ਹੈਗਾ।
ਅੱਛਾ, ਸਾਰੇ ਕਿਤੇ ਬਿਜਲੀ?
ਪਾਣੀ ਪੰਜ ਪੰਜ ਫੁੱਟ ਭਰਿਆ ਹੈਗਾ ਸਾਰਾ ਘਰਾਂ 'ਚ, ਦੀਵਾਰਾਂ ਸ਼ੋਰਟ ਕਰਦੀਆਂ ਪਈਆਂ, ਪਰੇਸ਼ਾਨ ਹੈਗੇ ਲੋਕੀ।
ਹਾਂਜੀ। ਜੀ ਜੀ। ਤੇ ਕੀ ਤੁਸੀਂ ਜਦੋਂ ਜਦੋਂ ਲੋਕਾਂ ਦੇ ਘਰ ਜਾ ਰਹੇ ਹੋ, ਲੋਕਾਂ ਨੂੰ ਕੀ ਨਸੀਹਤ ਦੇ ਰਹੇ ਹੋ ਕਿ ਉਹ ਬਿਜਲੀ ਦੇ ਝਟਕੇ ਨਾ ਲੱਗਣ, ਆਪਣਾ ਬਚਾਅ ਕਰ ਸਕਣ, ਕੀ ਕੀ ਕੁਝ ਕਹਿ?
ਹਾਂਜੀ, ਬਚਾਅ ਕਰੋ। ਮੈਂ ਤਾਂ ਕਹਿੰਦਾ ਕਿ ਲਾਈਟ ਬੰਦ ਰੱਖੋ ਅਜੇ ਦੋ ਦਿਨ ਤੁਸੀਂ। ਸਲਾਬਾਂ ਕਹਿੰਦਾ ਜਿਹੜੀਆਂ ਛੱਤਾਂ ਚੋਂਦੀਆਂ ਪਈਆਂ, ਬੰਦ ਰੱਖੋ ਉਹਨਾਂ ਨੂੰ, ਡਰ ਹੈਗਾ ਬੱਚੇ ਵੀ ਚਿੰਬੜ ਸਕਦੇ ਆ। ਆਪਣੇ ਜ਼ਿੰਮੇਵਾਰੀ 'ਤੇ ਧਿਆਨ ਰੱਖੋ।
ਜੀ।
ਹਾਂਜੀ।
ਤੇ ਜੇ ਤੁਹਾਡੀ ਮੈਂ ਗੱਲ ਕਰਾਂ, ਤੁਹਾਡੇ ਜਾਂ ਤੁਹਾਡੇ ਪਰਿਵਾਰ ਦੀ, ਕਿਸ ਤਰ੍ਹਾਂ ਪਾਣੀ ਆਇਆ ਹੈ ਤੁਹਾਡੇ ਘਰ ਜਾਂ ਠੀਕ ਹੈ ਹਾਲਾਤ?
ਪਾਣੀ ਪਾਣੀ ਆਇਆ ਸੀਗਾ ਸਾਡੇ ਘਰ ਵੀ, ਹਾਂਜੀ, ਦੋ ਦੋ ਫੁੱਟ ਪਾਣੀ ਭਰ ਗਿਆ ਹੈਗਾ, ਸੋਫੇ, ਫਰਿੱਜਾਂ ਸਭ ਕੁਝ ਖਰਾਬ ਹੋ ਗਿਆ।
ਜੀ। ਤੇ ਪਾਣੀ ਫਿਰ ਕਿਸ ਤਰ੍ਹਾਂ ਨਿਕਾਲਿਆ ਗਿਆ?
ਪਾਣੀ ਆਪਣੇ ਆਪ ਨਿਕਲਿਆ, ਜੋ ਸੜਕ ਦਾ ਲੇਵਲ ਹੋਇਆ ਫਿਰ ਆਪਣੇ ਆਪ ਬਾਹਰ ਨਿਕਲ ਗਿਆ ਸੀਗਾ। ਹਾਂਜੀ।
ਹਰ ਇੱਕ ਜੀ ਜਿਹੜਾ ਹੈ ਪਰੇਸ਼ਾਨ ਹੈ ਪਾਣੀ ਦੇ ਕਰਕੇ, ਕਿਉਂਕਿ ਪਾਣੀ ਜਿਹੜਾ ਹੈ ਕਿਸੇ ਨੂੰ ਨਹੀਂ ਛੱਡ ਰਿਹਾ। ਇਹ ਪਾਣੀ ਹਜੇ ਤਾਂ ਖੜ੍ਹਾ ਹੈ, ਪਰ ਇਹ ਪਾਣੀ ਨਿਕਲਣ ਤੋਂ ਬਾਅਦ ਕੀ ਹਾਲਾਤ ਪੈਦਾ ਹੋਣਗੇ, ਉਹ ਸੋਚਣ ਤੇ ਵੀ ਡਰ ਲੱਗ ਰਿਹਾ ਹੈ, ਕਿਉਂਕਿ ਖੜ੍ਹਾ ਪਾਣੀ ਤਾਂ ਬਿਮਾਰੀਆਂ ਦਾ ਘਰ ਹੈ, ਪਰ ਨਿਕਲਣ ਜਾਣ ਤੋਂ ਬਾਅਦ ਲੋਕਾਂ ਨੂੰ ਕੀ ਕੀ ਸਾਹਮਣਾ ਕਰਨਾ ਪਏਗਾ। ਪ੍ਰਸ਼ਾਸਨ ਨੂੰ ਇਸ ਦੀ ਤਰਫ ਜਿਹੜਾ ਹੈ ਗੌਰ ਕਰਨਾ ਚਾਹੀਦਾ, ਇਸ ਉੱਤੇ ਕੰਮ ਕਰਨਾ ਚਾਹੀਦਾ ਹੈ। ਲੋਕਾਂ ਤੱਕ ਜਿਹੜਾ ਹੈ ਇਹੀ ਸੁਨੇਹਾ ਅਸੀਂ R P D twenty four ਦੇ ਜ਼ਰੀਏ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਆਪਣਾ ਜਿਹੜਾ ਹੈ ਬਚਾਅ ਜਿਹੜਾ ਹੈ ਜ਼ਿਆਦਾ ਤੋਂ ਜ਼ਿਆਦਾ ਕਰੋ, ਕਿਉਂਕਿ ਇਹ ਕੁਦਰਤੀ ਆਫਤ ਹੈ, ਮਿਲ ਜੁਲ ਕੇ ਹੀ ਅਸੀਂ ਇਸ ਦਾ ਜਿਹੜਾ ਹੈ ਸਾਹਮਣਾ ਕਰਨਾ ਹੈ। ਹੋਰ ਅਪਡੇਟਸ ਵਾਸਤੇ ਜੁੜੇ ਰਹੋ ਤੇ ਦੇਖਦੇ ਰਹੋ R P D twenty four. ਅੱਜ ਵਾਸਤੇ ਇੰਨਾ ਹੀ। ਮੈਨੂੰ ਨੇਹਾ ਰਲਨ, ਕੈਮਰਾਮੈਨ ਸੁਰਿੰਦਰ ਦੇ ਨਾਲ ਦਿਓ ਇਜਾਜ਼ਤ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।